ਆਉਣ ਵਾਲੇ ਸਮੇਂ ਦੇ ਵਿੱਚ ਕਿਹੜੇ ਕਿਹੜੇ ਵੱਡੇ ਪ੍ਰੋਜੈਕਟ ਪੰਜਾਬ 'ਚ ਲੈ ਕੇ ਆ ਸਕਦੇ ਆ ਦੇਖੋ ਮੈਂ ਹਜੇ ਮਹਿਕਮਿਆਂ ਦੀ ਤਾਂ ਸਾਰੀ ਮੈਂ ਤਿਆਰੀ ਕਰ ਰਿਹਾ ਹਾਂ ਸਮੀਖਿਆ ਕਰ ਰਿਹਾ ਹਾਂ ਵੀ ਕਿਹੜੇ ਪ੍ਰੋਜੈਕਟ ਪੰਜਾਬ ਚੱਲੇ ਕਿਹੜੇ ਹੋਣ ਵਾਲੇ ਆ ਕਿਹੜੇ ਰੁਕੇ ਹੋਏ ਆ ਉਹ ਸਾਰਾ ਮੈਂ ਤੁਹਾਡੇ ਨਾਲ ਲਾਗੇ ਇਸ ਤੇ ਪ੍ਰੈਸ ਕਾਨਫਰੰਸ ਕਰੂੰਗਾ ਕਿਸਾਨੀ ਅੰਦੋਲਨ ਵਾਲੇ ਟਾਈਮ ਤੁਹਾਨੂੰ ਦੇਖਿਆ ਗਿਆ ਹੁਣ ਸ਼ੰਭੂ ਬਾਟਰ ਤੇ ਵੀ ਵੱਡੇ ਪੱਧਰ ਤੇ ਕਿਸਾਨ ਬੈਠੇ ਹੋਏ ਆ ਦੱਸੇ ਜਾ ਰਿਹਾ ਕਿਸਾਨੀ ਅੰਦੋਲਨ 2.0 ਦਾ ਨਾਮ ਦਿੱਤਾ ਗਿਆ ਇਸ ਨੂੰ ਲੈ ਕੇ ਰਵਨੀ ਸਿੰਘ ਬਿੱਟੂ ਦੇਖੋ ਇਹ ਸਾਡੇ ਲਈ ਬੜੀ ਇੱਕ ਮਤਲਬ ਅਹਿਮ ਇੰਪੋਰਟੈਂਟ ਗੱਲ ਆ ਤੇ ਇਹਨੂੰ ਅਸੀਂ 100% ਪ੍ਰਾਈਮ ਮਿਨਿਸਟਰ ਸਾਹਿਬ ਦੀ ਵੀ ਪ੍ਰਾਇੋਰਟੀ ਤੇ ਸਰਕਾਰ ਦੀ ਪ੍ਰਾਇੋਰਟੀ ਤੇ ਸ਼ਿਵਰਾ ਚੋਹਾਨ ਜੀ ਜਿਹੜੇ ਚਾਰ ਵਾਰ ਦੇ ਕੈਬਨਿਟ ਮੰਤਰੀ ਆ ਉਹਨਾਂ ਨੂੰ ਬਣਾਇਆ ਉਹਨਾਂ ਨੂੰ ਲੈ ਕੇ ਆਏ ਆ ਉਹ ਤੇ ਮੈਂ ਤੁਹਾਨੂੰ ਵਿਸ਼ਵਾਸ ਦਿਵਾਉਣਾ ਵੀ ਇਹ ਵਿਦਨ 6 ਮੰਥਸ ਇਹ ਸਾਰੀਆਂ ਜਿਹੜੀਆਂ ਚੀਜ਼ਾਂ ਇਹ ਉਹ ਹੱਲ ਹੋਣਗੀਆਂ ਤੇ ਵਿਸ਼ਵਾਸ ਨਾ ਮੈਂ ਕਹਿਣਾ ਜ਼ਿੰਮੇਵਾਰੀ ਨਾ ਕਹਿਣਾ ਕੱਲਾ ਐਜੀਟੇਸ਼ਨ ਨਹੀਂ ਪੰਜਾਬ ਦੀਆਂ ਸੜਕਾਂ ਤੇ ਕਦੇ ਵੀ ਕਿਸਾਨ ਯਾਰ ਐ ਬੈਠਾ ਹੋਵੇ ਇਤੋਂ ਵੱਡਾ ਦਰਦ ਕੀ ਹੋ ਸਕਦਾ ਹੈ ਤੇ ਮੈਂ ਉਹ ਦਰਦ ਜਿਵੇਂ ਤੁਸੀਂ ਕਿਹਾ ਮੈਂ ਦੇਖਿਆ ਸਵਾ ਸਾਲ ਤੇ ਉਹ ਮੈਂ ਤੁਹਾਨੂੰ ਵਿਸ਼ਵਾਸ ਦਿਵਾਉਣਾ ਵੀ ਉਹ ਦਰਦ ਆ ਜਿਹੜਾ ਉਹ ਹਰ ਮਹਿਸੂਸ ਕਰਦਾ ਤੇ ਜੇ ਪੋਲੀਟੀਕਲ ਵੀ ਦੇਖੀਏ ਕੋਈ ਕਿਸੇ ਲਈ ਚੰਗਾ ਥੋੜੀ ਹੁੰਦਾ ਜਿਹਦੀ ਸਰਕਾਰ ਹੋਵੇ ਪਾਰਟੀ ਦੀ ਉਹਨੂੰ ਚੰਗਾ ਲੱਗਦਾ ਵੀ ਉਹਦੇ ਨਾਲ ਕਿਸੇ ਨਾਲ ਟਕਰਾ ਰਹੇ ਤੇ ਇਹ ਗੱਲ ਖਤਮ ਕਰਨਾ ਪ੍ਰਾਇੋਰਟੀ ਤੇ ਆ ਤੇ ਇਹ ਖਤਮ ਹੋਊਗੀ ਬੰਦੀ ਸਿੰਘ ਨੂੰ ਲੈ ਕੇ ਇੱਕ ਬਿਆਨ ਤੁਹਾਡਾ ਕਾਫੀ ਚੱਟਾ ਦੇਦਾ ਹੈ ਸਰ ਤੇ ਮੇਰਾ ਸਵਾਲ ਵੀ ਇਦੀ ਚ ਆਇਆ ਜੀ ਕਿ ਚੋਣਾਂ ਤੋਂ ਪਹਿਲਾਂ ਪ੍ਰਤਾਪ ਸਿੰਘ ਬਾਜਵਾਏ ਕਹਿੰਦੇ ਨੇ ਕਿ ਬਿੱਟੂ ਰਵਨੀਤ ਬਿੱਟੂ ਨੇ ਜਿਹੜੇ ਉਹ ਇਹਨਾਂ ਦੀ ਇੱਕ ਜਿਹੜੀ ਇਮੇਜ ਹੈ ਉਹ ਐਂਟੀ ਸਿੱਖੀ ਇਮੇਜ ਹੈ ਵੀ ਤੁਹਾਡੇ ਬਾਰੇ ਸਵਾਲ ਕਾਫੀ ਉਹਨਾਂ ਨੇ ਜਿਹੜਾ ਕੀਤਾ ਕਲਪ ਮੈਂ ਬਾਜਵੇ ਦਾ ਜਵਾਬ ਕੋਈ ਦਿੰਦਾ ਨਹੀਂ ਪਰ ਤੁਸੀਂ ਸਵਾਲ ਪੁੱਛੋ ਕੀ ਕਰਨਾ ਜੀ ਬੰਦੀ ਸਿੰਘਾ ਲੱਗਦਾ ਨਹੀਂ ਬਿੱਟੂ ਜੀ ਵਡੰਕਸਾ ਕਹਿੰਦੇ ਨੇ ਕਿ ਬਿੱਟੂ ਹੋਰ ਹੀ ਕਿਹਾ ਕਿ ਜene ਕਿ ਪਾਰਟੀ ਅਸੀਂ ਤਾਂ ਛੱਡੀ ਕਿਉਂਕਿ ਰਾਹੁਲ ਗਾਂਧੀ ਕਹਿੰਦੇ ਸੀ ਕਿ ਤੁਸੀਂ ਬੰਦੀ ਸਿੰਘਾ ਦੇ ਮਾਮਲੇ 'ਚ ਬਿਆਨਬਾਜ਼ੀ ਕਰੋ ਆਪਣੇ ਬਿਆਨਾਂ ਨੂੰ ਬਦਲੋ ਪਹਿਲੇ ਜੇ ਉੱਥੇ ਨਾਰਾਜ਼ਗੀ ਸੀ ਤਾਂ ਹੁਣ ਬਿੱਟੂ ਹੂਰਾ ਦਾ ਬਿਆਨ ਕਿਵੇਂ ਬਦਲ ਗਿਆ ਕਿ ਅਸੀਂ ਹੁਣ ਵਿਰੋਧ ਨਹੀਂ ਕਰਾਂਗੇ ਇਹ ਤਾਂ ਮੇਰੀ ਮਰਜ਼ੀ ਆ ਇਹ ਤਾਂ ਮੇਰੀ ਮਰਜ਼ੀ ਹੈ ਜਿਹੜਾ ਕਿ ਤੇ ਕਿਤੇ ਜਿਹਨੇ ਆਪਦੇ ਆਪਣੇ ਆਪ ਤੇ ਭਰੋਸਾ ਨਹੀਂ ਹੁੰਦਾ ਜਿਹਨੂੰ ਆਪਣੇ ਆਪ ਦੇ ਬਿਆਨ ਤੇ ਭਰੋਸਾ ਨਹੀਂ ਹੁੰਦਾ ਉਹਨੂੰ ਦੂਜੇ ਵੀ ਐਂ ਲੱਗਦੇ ਆ ਤੁਸੀਂ ਕੀ ਸੋਚ ਕੇ ਲਿਆ ਮਤਲਬ ਇਹ ਬਿਆਨ ਮੈਂ ਤਾਂ ਇਹ ਕਿਹਾ ਵੀ ਜਦੋਂ ਇਸ ਵੇਲੇ ਮੈਂ ਸਰਕਾਰ ਚਾਂ ਤੇ ਸਰਕਾਰ ਦੇ ਵਿੱਚ ਮੇਰੇ ਕਾਰਨ ਜਾਂ ਪਾਰਟੀ ਨੂੰ ਮੇਰੇ ਕਾਰਨ ਕਿਸੇ ਵੀ ਇੱਕ ਜੇ ਆਖਰੀ ਲਾਈਨ ਚ ਵੀ ਕੋਈ ਬੰਦਾ ਖੜਾ ਉਹਨੂੰ ਮੇਰੇ ਕਾਰਨ ਕੋਈ ਤਕਲੀਫ ਨਾ ਹੋਵੇ ਮੇਰੇ ਲਈ ਉਹ ਜ਼ਰੂਰੀ ਆ ਮੇਨੇ ਜੀ ਸਾਡਾ ਤਾਂ ਜੋਰ ਹੋਣਾ ਸੀ ਉਹ ਹੋ ਗਿਆ ਠੀਕ ਆ ਨਾ ਜੀ ਇਸ ਵੇਲੇ ਜਿਸ ਪਾਰਟੀ ਚ ਮੈਂ ਜੇ ਸਰਕਾਰ ਚ ਮੈਂ ਉਹਨਾਂ ਨੂੰ ਕਿਸੇ ਨੂੰ ਮੇਰੇ ਕਾਰਨ ਕੋਈ ਵੀ ਦਿੱਕਤ ਨਾ ਆਏ ਮੇਰੇ ਸਭ ਰਾਹ ਖੁੱਲੇ ਆ ਤੇ ਮੈਂ ਉਹਨਾਂ ਨੂੰ ਰਾਸ਼ਟਰਪਤੀ ਜੀ ਕੀ ਫੈਸਲਾ ਕਰਦੇ ਆ ਸੁਪਰੀਮ ਕੋਰਟ ਕੀ ਫੈਸਲਾ ਕਰਦਾ ਸਰਕਾਰ ਕੀ ਫੈਸਲਾ ਕਰਦੀ ਆ ਮੇਰੇ ਵੱਲੋਂ ਮੈਂ ਹਮੇਸ਼ਾ ਅਸੀਂ ਪਰਿਵਾਰ ਸਾਰਾ ਉਹਨਾਂ ਦੇ ਹੱਕ ਚ ਬੀ ਉਹਨਾਂ ਦਾ ਫੈਸਲਾ ਕਰੋ ਜੋ ਵੀ ਕਰੋਗੇ ਅਸੀਂ ਤੁਹਾਡੇ ਨਾਲ ਜਿਸ ਤਰ੍ਹਾਂ ਦੇ ਬਿਆਨ ਸਾਹਮਣੇ ਆ ਰਹੇ ਆ ਹੁਣ ਅਮਰਿਤਪਾਲ ਸਿੰਘ ਦੇ ਮਾਪਿਆਂ ਨਾਲ ਮੁਲਾਕਾਤ ਕਰੋਗੇ ਹਾਂ ਬਿਲਕੁਲ ਬਿਲਕੁਲ ਉਹਨਾਂ ਨੇ ਇਹ ਕਿਹਾ ਹੈ ਤੇ ਮੈਂ ਜ਼ਰੂਰ ਜੇ ਉਹਨਾਂ ਦੀ ਗੱਲ ਮੇਰੇ ਨਾਲ ਹੁੰਦੀ ਹੈ ਤਾਂ ਮੈਂ ਉਹ ਕਰੂੰਗਾ ਤੇ ਜੇ ਉਹ ਮੇਰੇ ਮੈਂ ਜੇ ਮੈਨੂੰ ਕੋਈ ਸੁਨੇਹਾ ਭੇਜਣਗੇ ਤਾਂ ਮੈਂ ਵੀ ਉਹਨਾਂ ਨਾਲ ਗੱਲ ਆਪ ਕਰੂੰਗਾ ਪੰਜਾਬ ਦੀ ਲੋਕਾਂ ਦਾ ਜਿਹੜਾ ਮੈਂਡੇਟ ਸੀਗਾ ਫਰੀਦਕੋਟ ਤੇ ਅਖਦੂਰ ਸਾਹਿਬ ਦੇ ਵਿੱਚ ਉਹਨੂੰ ਕਿਵੇਂ ਦੇਖਦੇ ਹੋ ਤੁਸੀਂ ਠੀਕ ਆ ਲੋਕਾਂ ਦਾ ਮੈਂਡੇਟ ਤਾਂ ਹਮੇਸ਼ਾ ਸਹੀ ਹੁੰਦਾ